ਗੁਰੂ ਸਾਹਿਬ ਦੀ ਕਿਰਪਾ, ਕਰੇ ਕਰਾਵੇ ਆਪੇ ਆਪ, ਮਾਨਸ ਦੇਹੀ ਕੁਛ ਨਹੀਂ ਹੱਥ, ਇਹ ਗੁਰੂ ਸਾਹਿਬ ਦੀ ਕਿਰਪਾ ਹੀ ਆ।
ਕਿ ਤੁਸੀਂ ਕੰਟੇਨਰਾਂ ਦੇ ਵਿੱਚ ਫਰੀਜ਼ ਕਰਕੇ ਜਮਾ ਕੇ ਦੁੱਧ ਲੈ ਕੇ ਆਉਂਦੇ ਹੋ, ਇਹ ਵਿਚਾਰ ਕਿੱਥੋਂ ਆਇਆ?
ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਛੋਟੇ ਹੁੰਦੇ ਸੇਵਾ ਕਰਦੇ ਹਾਂ, ਫਿਰ ਇੱਕ ਦੂਜੇ ਹੀ ਵੇਖਦੇ ਹਾਂ ਜੀ, ਉਹ ਪਿੰਡ ਲੈ ਕੇ ਆਇਆ, ਇਹ ਪਿੰਡ ਲੈ ਕੇ ਆਇਆ, ਗਾਂਹ ਦੀ ਗਾਂਹ ਸਾਨੂੰ ਇਹ ਸੇਵਾ ਮਿਲੀ। ਤਖਤਾਂ ਤਾਜਾਂ ਦੇ ਮਾਲਕ ਆ ਜੋ, ਉਹ ਸਾਡੇ ਬਰਾਬਰ ਆ ਖੜਦੇ ਆ, ਅਸੀਂ ਫੇਰ ਸੇਵਾ ਲਾ ਸਕਦੇ ਹਾਂ। ਉਹ ਨਹੀਂ ਸੇਵਾ ਲਾ ਸਕਦੇ ਕਿਉਂਕਿ ਅਸੀਂ ਇੰਨੀ ਪਾਵਰ ਵਾਲੇ ਹੈ ਨਹੀਂ, ਸਾਨੂੰ ਗੁਰੂ ਸਾਹਿਬ ਹੀ ਪਾਵਰ ਬਖਸ਼ਦੇ ਆ ਜੀ।
ਜਿੰਨੇ ਵੀ ਸੇਵਾਦਾਰ ਮੌਜੂਦ ਨੇ, ਹਰ ਕਿਸੇ ਦੀਆਂ ਅੱਖਾਂ ਇਸ ਵਕਤ ਨਮ ਹੈ। ਭਾਵਨਾਵਾਂ ਆਣੀ ਲਾਜ਼ਮੀ ਨੇ।
ਹਾਂਜੀ, ਘਰੇ ਵੀ ਅਸੀਂ ਮਤਲਬ ਇੱਕ ਦੋ ਵਾਰੀ ਤਾਂ ਹਫ਼ਤੇ ਦਿਨ ਦੇ ਵਿੱਚ ਰੋਂਦੇ ਰੋਂਦੇ ਆ, ਕਿਉਂਕਿ ਅਸੀਂ ਵੇਖਦੇ ਰਹਿੰਦੇ ਹਾਂ, ਅਸੀਂ ਇਹ ਲਾਈਨ ਦੇ ਵਿੱਚ ਲੱਗੇ ਹੋਏ ਆ ਜੀ। ਮਨ ਨੂੰ ਸ਼ਾਂਤੀ ਨਹੀਂ ਮਿਲਦੀ, ਅਸੀਂ ਸੇਵਾ ਕਰਕੇ ਮਿਲਦਾ ਹੈ ਸਾਰਾ ਕੁਛ।
ਮੋਤੀ ਰਾਮ ਮਹਿਰਾ ਜੀ ਦੇ ਯਾਦਗਾਰ ਸਥਾਨ ਤੇ ਅਟੁੱਟ ਲੰਗਰ ਦੁੱਧ ਦਾ ਵਰਤਾਇਆ ਜਾ ਰਿਹਾ ਹੈ। ਕਿੱਥੋਂ ਇਹ ਸੇਵਾ ਆਉਂਦੀ ਹੈ ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕੰਟੇਨਰਾਂ ਦੇ ਵਿੱਚ ਫਰੀਜ਼ ਕਰਕੇ ਦੁੱਧ ਨੂੰ ਲੈ ਕੇ ਆਉਂਦੇ ਨੇ ਤਾਂ ਕਿ 8 ਤੋਂ 10 ਦਿਨ ਇੱਥੇ ਲਗਾਤਾਰ ਦੁੱਧ ਪਿਲਾਉਣ ਦੀ ਸੇਵਾ ਨਿਭਾਈ ਜਾ ਸਕੇ। ਸੋ ਸੇਵਾਦਾਰ ਇੱਥੇ ਸਾਡੇ ਨਾਲ ਮੌਜੂਦ ਨੇ ਜੋ ਕਿ ਮੋਗੇ ਦੇ ਪਿੰਡ ਤੋਂ ਇਹ ਸੇਵਾ ਲੈ ਕੇ ਆਉਂਦੇ ਨੇ ਹਰ ਸਾਲ। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸੋ ਕਿਹੜਾ ਪਿੰਡ ਹੈ ਤੁਹਾਡਾ ਤੇ ਕਦੋਂ ਤੋਂ ਇਹ ਸੇਵਾ ਤੁਸੀਂ ਨਿਭਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਕਿ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਉਹਨਾਂ ਨੂੰ ਦੁੱਧ ਦੀ ਸੇਵਾ ਵੱਡੀ ਨਿਭਾਈ ਮਾਤਾ ਗੁਜਰ ਕੌਰ ਜੀ। ਇਹ ਸਥਾਨ fatehgarh sahib sarhind, ਜੋ ਕਿ ਸਾਡੇ ਪੰਜ ਛੇ ਨਗਰ ਆ, ਸਮੂਹ ਨਗਰ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ, ਪਿੰਡ ਮਾਣੂਕੇ ਗਿੱਲ, ਸਮਾਧ ਭਾਈ, ਚੰਨੂਆਣਾ, ਘੋਲੀਆ, ਖੋਟੇ, ਦੁੰਨੇ ਕੇ, ਤੇ ਬਹੁਤ ਹੀ ਸਤਿਕਾਰਯੋਗ ਸੰਗਤ ਹਰ ਸਾਲ ਦੀ ਤਰ੍ਹਾਂ ਪਿਛਲੇ 5-6 ਸਾਲਾਂ ਤੋਂ ਬਹੁਤ ਹੀ ਸੰਗਤ ਤਨ ਮਨ ਧਨ ਦੇ ਨਾਲ ਸੇਵਾ ਵੀ ਦਿੰਦੀ। ਸਾਨੂੰ ਬਾਹਰੋਂ ਦੇਸਾਂ ਵਿਦੇਸਾਂ ਸੇਵਾ ਵੀ ਆਉਂਦੀ ਆ। ਸੇਵਾ ਇੱਥੇ ਇੱਕ ਕਰਦੀ ਵੀ ਹੱਥਾਂ ਦੇ ਨਾਲ ਹੱਥੀਂ, ਤੇ ਬਹੁਤ ਹੀ ਸਤਿਕਾਰਯੋਗ ਸੰਗਤ ਸੇਵਾ ਕਰਦੀ ਆ, ਜੋ ਕਿ ਇੱਥੇ fatehgarh sahib ਜੋ ਛੋਟੇ ਸਾਹਿਬਜ਼ਾਦਿਆਂ ਦੇ ਦੀਵਾਰਾਂ ਦੇ ਵਿੱਚ ਚਿਣਿਆ ਸੀਗਾ, ਉਹਦੇ ਜਿਹੜੇ ਮਤਲਬ ਸ਼ਹੀਦੀ ਸਮਾਗਮਾਂ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਹੀ ਦੁੱਧ ਲੈ ਕੇ ਆਉਣੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਾਡੀ ਟੀਮ ਆ, ਬਹੁਤ ਹੀ ਵੱਧ ਚੜ੍ਹ ਕੇ ਹਰ ਸਾਲ ਦੀ ਤਰ੍ਹਾਂ ਸੇਵਾ ਕਰਦੀ ਆ। ਸਾਰੀ ਸਾਡੀ ਟੀਮ ਨੂੰ ਗੁਰੂ ਸਾਹਿਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਦੇਸਾਂ ਤੇ ਵਿਦੇਸਾਂ ਦੇ ਵਿੱਚ ਵਾਸੇ ਬਖਸ਼ਣ, ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀਆਂ ਬਖਸ਼ਣ।
ਅੱਛਾ, ਇੱਕ ਹੋਰ ਸਵਾਲ, ਅਸੀਂ ਦੇਖ ਰਹੇ ਸੀ ਤੁਸੀਂ ਕੰਟੇਨਰਾਂ ਦੇ ਵਿੱਚ ਫਰੀਜ਼ ਕਰਕੇ ਜਮਾ ਕੇ ਦੁੱਧ ਲੈ ਕੇ ਆਉਂਦੇ ਹੋ, ਇਹ ਵਿਚਾਰ ਕਿੱਥੋਂ ਆਇਆ ਵੀ ਉੱਥੇ 8-10 ਦਿਨ ਦੁੱਧ ਦੀ ਸੇਵਾ ਨਿਭਾਉਣੀ ਹੈ, ਤੇ ਕਦੋਂ ਇਹ ਵਿਚਾਰ ਆਇਆ ਤੇ ਫਿਰ ਉਸ ਤੋਂ ਬਾਅਦ ਇਸ ਤਰੀਕੇ ਸੇਵਾ ਨਿਭਾਉਣੀ ਸ਼ੁਰੂ ਕੀਤੀ?
ਇਹ ਸਾਨੂੰ ਜੀ ਛੋਟੇ ਹੁੰਦਿਆਂ ਤੋਂ ਪੂਰਵ ਜਿਹੜੇ ਪਿੰਡਾਂ ਵਾਲੇ ਲੋਕ ਨੇ, ਛੋਟੇ ਹੁੰਦਿਆਂ ਤੋਂ ਸਾਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਛੋਟੇ ਹੁੰਦੇ ਸੇਵਾ ਕਰਦੇ ਹਾਂ। ਫਿਰ ਇੱਕ ਦੂਜੇ ਹੀ ਵੇਖਦੇ ਹਾਂ ਜੀ, ਉਹ ਪਿੰਡ ਲੈ ਕੇ ਆਇਆ, ਇਹ ਪਿੰਡ ਲੈ ਕੇ ਆਇਆ, ਗਾਂਹ ਦੀ ਗਾਂਹ ਸਾਨੂੰ ਇਹ ਸੇਵਾ ਮਿਲੀ ਆ। ਅਸੀਂ ਹਰ ਸਾਲ ਦੀ ਤਰ੍ਹਾਂ ਨਿਹਾਲੇ ਵਾਲਾ ਸਾਡੇ ਨੇੜੇ ਮੰਡੀ ਆ, ਅਸੀਂ ਨਿਹਾਲੇ ਵਾਲੇ ਜਮਾਉਣੇ ਹਰ ਸਾਲ ਦੀ ਤਰ੍ਹਾਂ, ਕਿਉਂਕਿ ਜਦੋਂ ਅਸੀਂ ਸੇਵਾ ਕਰਦੇ ਹਾਂ, ਅਸੀਂ ਕੁਦਰਤ ਮਾਲਕ ਦੀ ਇਹੋ ਜਿਹੀ ਕਿਰਪਾ ਸਾਡੀ ਟੀਮ 'ਤੇ, ਅਸੀਂ ਦਿਨ ਪਰ ਰਾਤ ਇੱਕ ਹੀ ਕਰ ਦਿੰਦੇ ਹਾਂ ਜੀ, ਕਿਉਂਕਿ ਦਿਨ ਪਰ ਰਾਤ ਇੱਕ ਕਰਕੇ ਦੁੱਧ ਜਮਾਉਣੇ ਆ। ਫਿਰ ਕੁਦਰਤ ਮਾਲਕ ਦੀ ਸਾਨੂੰ ਇਹੋ ਜਿਹੀ ਕਿਰਪਾ, ਫਿਰ ਸਾਰੀ ਸਾਡੀ ਟੀਮ ਹੀ ਫੁੱਲ ਫੁੱਲ ਕੰਮ ਕਰਦੀ। ਸਾਡੇ ਬਹੁਤ ਹੀ ਸਤਿਕਾਰਯੋਗ ਇਹ ਬਾਈ ਨੀਟਾ ਸਿੰਘ, ਇਹ ਸਾਡੇ ਕੁਲਵਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੱਗਾ ਸਿੰਘ ਜੀ, ਹੋਰ ਵੀ ਸਾਡੇ ਅਨੇਕਾਂ ਹੀ ਟੀਮ ਆ ਜਿਨ੍ਹਾਂ ਦੇ ਅਸੀਂ ਨਹੀਂ ਨਾਂ ਜਾਣਦੇਗੇ। ਬਹੁਤ ਹੀ ਤਨ ਮਨ ਧਨ ਦੇ ਨਾਲ ਬਹੁਤ ਸੰਗਤ ਸੇਵਾ ਕਰਦੀ ਹੈ ਜੀ। ਬਾਕੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਹਰ Canada, America, England, Winnipeg, Spain, German, Italy, Czechoslovakia, Thailand, Sierra Leone, Scotland, Indonesia, France, Mexico, Libya, Georgia, ਜਿੱਥੇ ਜਿੱਥੇ ਵੀ ਇਹ ਸਿੱਖ ਕੌਮ ਬੈਠੀ ਆ, ਸਾਨੂੰ ਬਹੁਤ ਹੀ, ਕਿਉਂਕਿ ਅਸੀਂ ਥੋੜ੍ਹੇ ਅਨਪੜ੍ਹ ਬੰਦੇ ਕਰਕੇ ਸਾਨੂੰ ਮੋਬਾਈਲਾਂ ਦੇ ਵਿੱਚ ਨਹੀਂ ਪੈਸੇ ਪਾਉਣੇ ਹੁੰਦੇਗੇ। ਸਾਨੂੰ ਰਸਾਂ ਦੇ ਪੈਸੇ ਵੀ ਸੰਗਤ ਉਹ ਵੀ ਬਹੁਤ ਪੈਸੇ ਭੇਜਦੀ ਆ। ਉਹ ਕਹਿੰਦੇ ਵੀ ਤੁਸੀਂ ਵੱਧ ਚੜ੍ਹ ਕੇ ਸੇਵਾ ਕਰੋ। ਇਹ ਸਾਡਾ ਜਿਹੜਾ ਸਾਡੇ ਬਹੁਤ ਹੀ ਪਿੱਛੇ ਜਿਹੜੇ ਸਿੱਖ ਕੌਮ ਸਾਡੇ ਮਗਰ ਬਹੁਤ ਹੀ ਤਕੜਾ ਹੱਥ ਆ, ਉਹ ਸਾਨੂੰ ਵੱਧ ਚੜ੍ਹ ਕੇ ਸੇਵਾ ਕਰਦੀ ਆ। ਰਸਾਂ ਦੀ ਹੋਰ ਵੀ ਸਾਡੇ ਕੋਲ ਅਨੇਕਾਂ ਹੀ ਇੱਥੇ ਪਦਾਰਥ ਪਏ ਆ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ, ਕਰੇ ਕਰਾਵੇ ਆਪੇ ਆਪ, ਮਾਨਸ ਦੇਹੀ ਕੁਛ ਨਹੀਂ ਹੱਥ। ਇਹ ਗੁਰੂ ਸਾਹਿਬ ਦੀ ਕਿਰਪਾ ਹੀ ਆ, ਤਖਤਾਂ ਤਾਜਾਂ ਦੇ ਮਾਲਕ ਆ ਜੋ ਉਹ ਸਾਡੇ ਬਰਾਬਰ ਆ ਖੜਦੇ ਆ, ਅਸੀਂ ਫੇਰ ਸੇਵਾ ਲੈ ਸਕਦੇ ਆ। ਉਹ ਨਹੀਂ ਸੇਵਾ ਲੈ ਸਕਦੇ ਕਿਉਂਕਿ ਅਸੀਂ ਇੰਨੀ ਪਾਵਰ ਵਾਲੇ ਹੈ ਨਹੀਂ, ਸਾਨੂੰ ਗੁਰੂ ਸਾਹਿਬ ਹੀ ਪਾਵਰ ਬਖਸ਼ਦੇ ਆ ਜੀ।
ਇੱਥੇ ਤੁਸੀਂ ਭਾਵੁਕ ਹੋ ਰਹੇ ਹੋ। ਇੱਥੇ ਜਦੋਂ ਇਸ ਧਰਤੀ ਤੇ ਆਉਂਦੇ ਹੋ ਨਾ, ਭਾਵਨਾਵਾਂ ਆਣੀ ਲਾਜ਼ਮੀ ਨੇ, ਕਿਉਂਕਿ ਜਿਸ ਤਰੀਕੇ ਦਾ ਇਤਿਹਾਸ ਰਿਹਾ ਹੈ।
ਹਾਂਜੀ, ਘਰੇ ਵੀ ਅਸੀਂ ਮਤਲਬ ਇੱਕ ਦੋ ਵਾਰੀ ਤਾਂ ਹਫ਼ਤੇ ਦਿਨ ਦੇ ਵਿੱਚ ਰੋਂਦੇ ਰੋਂਦੇ ਆ, ਕਿਉਂਕਿ ਅਸੀਂ ਵੇਖਦੇ ਰਹਿੰਦੇ ਹਾਂ, ਅਸੀਂ ਇਹ ਲਾਈਨ ਦੇ ਵਿੱਚ ਲੱਗੇ ਹੋਏ ਆ ਜੀ। ਹੋਰ ਲਾਈਨ ਦੇ ਵਿੱਚ ਜਾਣੀ ਕਿ ਅਸੀਂ ਘੱਟ ਆ, ਇਸ ਲਾਈਨ ਦੇ ਵਿੱਚ ਅਨੰਦਪੁਰ ਸਾਹਿਬ, sarhind ਅਸੀਂ ਲਾਜ਼ਮੀ ਜਾਣੀ ਕਿ 5-6 ਜੂਨ ਅੰਮ੍ਰਿਤਸਰ, ਜਿਵੇਂ ਮਤਲਬ ਉੱਥੇ fatehgarh sahib ਉੱਥੇ ਵੀ ਜਾਂਦੇ ਹਾਂ ਅਸੀਂ, ਦਮਦਮਾ ਸਾਹਿਬ ਵੀ ਜਾਂਦੇ ਹਾਂ। ਇਹ ਸਾਨੂੰ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸੇਵਾ ਮਿਲੀ ਹੋਈ ਜੀ। ਹਰ ਸਾਲ ਦੀ ਤਰ੍ਹਾਂ ਜਿੰਨਾ ਚਿਰ ਇੱਥੇ ਨਾ ਆਈਏ, ਓਨਾ ਚਿਰ ਸਾਨੂੰ ਮਤਲਬ ਕੋਈ ਐਂ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਅਸੀਂ ਸੇਵਾ ਕਰਕੇ ਮਿਲਦੇ ਹਾਂ, ਸਾਰਾ ਕੁਝ ਸੇਵਾ ਦੇ ਵਿੱਚ ਹੋਈ ਆ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੀ ਸੰਗਤ ਸਾਨੂੰ ਇਹ ਲਾਈਨ ਤੇ ਲਾਉਂਦੀ ਹੈ, ਸਾਡੇ ਸਤਿਕਾਰਯੋਗ ਬਾਈ ਜੀ, ਹੋਰ ਵੀ ਸਾਡੇ ਨੇਕਾ ਸਿੰਘ ਹੈ ਜਿਹੜੇ ਸਾਨੂੰ ਇਹ ਲਾਉਂਦੇ ਆ, ਬਾਹਰੋਂ ਬਹੁਤ ਸੇਵਾ ਆਉਂਦੀ ਹੈ ਜੀ ਸਾਨੂੰ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਇੱਥੇ ਸੇਵਾਦਾਰ ਨੇ ਜੋ ਗੱਲ ਕਰਦੇ ਕਰਦੇ ਭਾਵੁਕ ਹੋ ਰਹੇ ਸੀ, ਔਰ ਇੱਥੇ ਜਿੰਨੇ ਵੀ ਸੇਵਾਦਾਰ ਮੌਜੂਦ ਨੇ ਹਰ ਕਿਸੇ ਦੀਆਂ ਅੱਖਾਂ ਇਸ ਵਕਤ ਨਮ ਹੈ, ਕਿਉਂਕਿ ਇਹ ਵਕਤ ਹੀ ਇਹੋ ਜਿਹਾ ਹੈ ਕਿਉਂਕਿ ਜਦੋਂ ਇਤਿਹਾਸ ਯਾਦ ਆਉਂਦਾ ਹੈ ਤਾਂ ਭਾਵੁਕ ਹੋਣਾ ਆਪਣੇ ਆਪ ਦੇ ਵਿੱਚ ਬਣਦਾ ਹੈ। ਸੋ ਇਹ ਵਾਕਈ ਸੇਵਾ ਹਰ ਕਿਸੇ ਦੇ ਸਹਿਯੋਗ ਨਾਲ ਬਣਦੀ ਹੈ ਤੇ ਸਤਿਗੁਰੂ ਆਪ ਜਦੋਂ ਨਾਲ ਹੋ ਕੇ ਅੰਗ ਸੰਗ ਸਹਾਈ ਹੋ ਕੇ ਖੜਦੇ ਨੇ, ਉਸੇ ਵਕਤ ਸੇਵਾ ਨਿਭਾਈ ਜਾ ਸਕਦੀ। ਉਹਨਾਂ ਦੇ ਹੱਥ ਤੋਂ ਬਿਨਾਂ ਇਹ ਸੇਵਾ ਨਹੀਂ ਨਿਭਾਈ ਜਾ ਸਕਦੀ।